ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਉੱਤੇ। ਸੋ ਪਿਛਲੀ ਵੀਡੀਓ ਵਿੱਚ ਤੁਸੀਂ ਸੁਣ ਚੁੱਕੇ ਹੋ ਜਨਰਲ ਰਾਣੀ ਦੇ ਬਾਰੇ। ਜਨਰਲ ਰਾਣੀ ਜਿਹਦਾ ਪੂਰਾ ਨਾਮ ਅਕਲੀਮ ਅਖਤਰ ਉਰਫ ਜਨਰਲ ਰਾਣੀ ਸੀਗਾ। ਤਾਂ ਆਪਾਂ ਨੇ ਉਹਦੇ ਵਿੱਚ ਗੱਲ ਕੀਤੀ ਸੀ ਕਿ ਉਹਦੀ ਕੁੜੀ ਜਿਹੜੀ ਉਹਨੇ ਚੜ੍ਹਦੇ ਪੰਜਾਬ ਦੀ ਸਿਆਸਤ ਆਪਣੇ ਮੁੱਠੀ 'ਚ ਰੱਖੀ ਸੀ ਕਿਸੇ ਟਾਈਮ। ਤਾਂ ਦੋਸਤੋ, ਅੱਜ ਉਹਦੀ ਕੁੜੀ ਹੈ ਜਿਹੜੀ, ਉਹਦੇ ਬਾਰੇ ਗੱਲ ਕਰਨੀ ਹੈ ਔਰ ਤੁਹਾਡੇ ਹੋਸ਼ ਉੱਡ ਜਾਣਗੇ ਸੁਣ ਕੇ ਸਾਰੀ ਗੱਲਬਾਤ ਕਿ ਕੌਣ ਹੈ ਉਹਦੀ ਉਹ ਕੁੜੀ। ਤਾਂ ਸ਼ੁਰੂ ਕरें ਦੋਸਤੋ ਗੱਲਬਾਤ ਅੱਜ ਦੀ, ਬੜੀ ਦਿਲਚਸਪ ਹੈ, ਸਾਰੀ ਸੁਣਨੀ ਵੀਡੀਓ ਔਰ ਲਾਈਕ ਤੇ ਸ਼ੇਅਰ ਵੀ ਕਰਨੀ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਹਾਂਜੀ ਦੋਸਤੋ, ਗੱਲ ਕਰਾਂਗੇ ਅੱਜ ਜਨਰਲ ਰਾਣੀ ਦੀ ਕੁੜੀ ਅਰੂਸਾ ਆਲਮ ਦੇ ਬਾਰੇ। ਯਾਨੀ ਕਿ ਦੋਸਤੋ, ਅਰੂਸਾ ਆਲਮ ਹੈ ਜਿਹੜੀ, ਇਹ ਜਨਰਲ ਰਾਣੀ ਦੀ ਛੇ ਔਲਾਦਾਂ ਵਿੱਚੋਂ ਇੱਕ ਸੀ ਜਿਹਨੇ ਚੜ੍ਹਦੇ ਪੰਜਾਬ ਦੀ ਸਿਆਸਤ ਆਪਣੀ ਮੁੱਠੀ 'ਚ ਰੱਖੀ ਕਿਸੇ ਟਾਈਮ। ਤਾਂ ਅਰੂਸਾ ਆਲਮ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਦੋਸਤੀ ਲਈ ਚਰਚਾ ਵਿੱਚ ਰਹੀ ਹੈ। ਅਰੂਸਾ ਆਲਮ ਬੜੀ ਖੂਬਸੂਰਤ ਔਰਤ ਹੈ ਔਰ ਉਹ ਅਕਲੀਮ ਅਖਤਰ ਉਰਫ ਜਨਰਲ ਰਾਣੀ ਦੀ ਕੁੜੀ ਹੈ। ਪੁਲਿਸ ਅਧਿਕਾਰੀ ਦੇ ਖੂਨ ਵਿੱਚੋਂ ਅਕਲੀਮ ਅਖਤਰ ਦੀ ਕੁੱਖੋਂ ਜਨਮੇ ਛੇ ਬੱਚਿਆਂ ਵਿੱਚੋਂ ਇੱਕ ਅਰੂਸਾ ਆਲਮ ਵੀ ਹੈ। ਅਰੂਸਾ ਆਲਮ ਦਾ ਵਿਆਹ ਇੱਕ ਸਿਵਲ ਅਧਿਕਾਰੀ ਨਾਲ ਹੋਇਆ। ਉਹਦੀ ਖੂਬਸੂਰਤੀ ਪਾਕਿਸਤਾਨ ਦੇ ਕਈ ਗਲਿਆਰਿਆਂ ਵਿੱਚ ਚਰਚਾ ਦਾ ਵਿਸ਼ਾ ਬਣਦੀ ਰਹਿੰਦੀ ਸੀ। ਉਹਨੇ ਆਪਣੇ ਕਰੀਅਰ 'ਚ ਪੱਤਰਕਾਰਤਾ ਨੂੰ ਅਪਣਾਇਆ। ਉਹਨੇ ਅੰਗਰੇਜ਼ੀ ਅਖਬਾਰਾਂ ਵਿੱਚ ਪੱਤਰਕਾਰਤਾ ਕਰਦੇ ਹੋਏ ਬੜਾ ਨਾਂ ਖੱਟਿਆ। ਹਿੰਦੁਸਤਾਨ ਟਾਈਮਜ਼ ਅਖਬਾਰ ਦੇ ਪੱਤਰਕਾਰ ਮਨਰਾਜ ਗਰੇਵਾਲ ਸ਼ਰਮਾ ਦੀ ਰਿਪੋਰਟ ਦੇ ਅਨੁਸਾਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਾਰੇ ਖੁਸ਼ਵੰਤ ਸਿੰਘ ਵੱਲੋਂ ਲਿਖੀ ਕਿਤਾਬ ਕੈਪਟਨ ਅਮਰਿੰਦਰ ਸਿੰਘ ਦਾ ਪੀਪਲਜ਼ ਮਹਾਰਾਜਾ ਇਹਦੀ ਚੰਡੀਗੜ੍ਹ ਵਿੱਚ ਲੋਕ ਅਰਪਣ ਸਮੇਂ ਜਦੋਂ ਅਰੂਸਾ ਆਲਮ ਫੁਰਸਤ ਵਿੱਚ ਬੈਠੀ ਸੀ, ਉਦੋਂ ਇਸ ਮੁਲਾਕਾਤ ਦਾ ਜਨਮ ਹੋਇਆ। ਅਰੂਸਾ ਆਲਮ ਨੇ ਜਵਾਨੀ 'ਚ ਪੈਰ ਧਰਦਿਆਂ ਹੀ ਇਸਲਾਮਾਬਾਦ 'ਚ ਪੱਤਰਕਾਰਤਾ ਨੂੰ ਅਪਣਾਇਆ। ਪਹਿਲਾਂ ਉਹਨੇ ਗ੍ਰੈਜੂਏਸ਼ਨ ਕਰਕੇ ਸਮਾਜਿਕ ਤਾਣੇ ਬਾਣੇ ਅਤੇ ਪੱਤਰਕਾਰਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਛੇਤੀ ਉਹ ਉਹ ਰਾਜਨੀਤਿਕ ਅਤੇ ਕੂਟਨੀਤਿਕ ਪੱਤਰਕਾਰਤਾ ਕਰਨ ਲੱਗ ਪਈ, ਜਿਹਦੀ ਕਿ ਚਰਚਾ ਵੀ ਹੋਈ। ਉਹਨੇ ਫਿਰ ਆਪਣੀ ਪੱਤਰਕਾਰਤਾ ਨੂੰ ਹੋਰ ਵਧਾਇਆ। ਇਸ ਖੇਤਰ ਵਿੱਚ ਕੋਈ ਆਮ ਪੱਤਰਕਾਰ ਕੰਮ ਕਰਨ ਲਈ ਜੋਖਮ ਭਰਿਆ ਕੰਮ ਸਮਝਦਾ, ਜਿਵੇਂ ਕਿ ਉਹਨੇ ਡਿਫੈਂਸ ਮਾਮਲੇ ਅਤੇ ਭਾਰਤ ਪਾਕਿਸਤਾਨ ਸਬੰਧਾਂ 'ਤੇ ਵੀ ਪੱਤਰਕਾਰਤਾ ਦਾ ਕੰਮ ਸ਼ੁਰੂ ਕੀਤਾ। ਸੁਰੱਖਿਆ ਮਾਮਲਿਆਂ 'ਤੇ ਪੱਤਰਕਾਰਤਾ ਕਰਨਾ ਆਮ ਪੱਤਰਕਾਰ ਦੇ ਵੱਸ ਦੀ ਗੱਲ ਨਹੀਂ ਹੁੰਦੀ, ਪਰ ਅਰੂਸਾ ਆਲਮ ਨੇ ਇਸ ਜੋਖਮ ਭਰੇ ਕੰਮ 'ਚ ਆਪਣੇ ਆਪ ਨੂੰ ਧਕੇਲ ਲਿਆ। ਉਹ South Asia Free Media Association S A A F M A ਇਹਦੀ ਪ੍ਰਧਾਨ ਵੀ ਬਣ ਗਈ ਸੀ। ਤਾਂ ਇਸ ਸੰਸਥਾ ਦੇ ਕਿੰਨੇ ਕੁ ਮੈਂਬਰ ਸਨ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ। ਪੱਤਰਕਾਰ ਮਨਰਾਜ ਨਾਲ ਮੁਲਾਕਾਤ ਵਿੱਚ ਅਰੂਸਾ ਆਲਮ ਕਹਿੰਦੀ ਹੈ ਕਿ ਉਹਨੇ ਡਿਫੈਂਸ ਵਿੱਚ ਖੋਜੀ ਪੱਤਰਕਾਰਤਾ ਦਾ ਕੰਮ ਵੀ ਸ਼ੁਰੂ ਕੀਤਾ, ਜਿਸ ਤਹਿਤ ਉਹਨੇ ਅਗੋਸਤਾ ਨੱਬੇ ਬੀ ਸਬਮਰੀਨ ਡੀਲ, ਜਿਹੜੀ ਕਿ ਬਹੁਤ ਵੱਡੀ ਤੇ ਸਨਸਨੀਖੇਜ਼ ਰਿਪੋਰਟ ਪ੍ਰਕਾਸ਼ਿਤ ਕੀਤੀ, ਜਿਹਦੇ 'ਚ ਪਾਕਿਸਤਾਨ ਦਾ ਨਵਲ ਚੀਫ ਮਨਸੂਰੁਲ ਹੱਕ ਇਹ ਮੁਲਜ਼ਮਾਂ ਦੀ ਲਿਸਟ ਵਿੱਚ ਰੱਖਿਆ ਗਿਆ ਤੇ ਉਹਨੂੰ ਉੱਨੀ ਸੌ ਸਤਾਨਵੇਂ 'ਚ ਗ੍ਰਿਫਤਾਰ ਕੀਤਾ ਗਿਆ ਸੀ। ਐਨੀ ਹੌਸਲੇ ਵਾਲੀ ਔਰਤ ਅਰੂਸਾ ਆਲਮ ਦਾ ਨਾਮ ਉਸ ਵੇਲੇ ਪਾਕਿਸਤਾਨੀ ਏਜੰਸੀਆਂ ਵਿੱਚ ਵੀ ਆ ਗਿਆ। ਇਸ ਮਾਮਲੇ ਦਾ ਅਸਰ ਇੰਟਰਨੈਸ਼ਨਲ ਪੱਧਰ ਤੇ ਫਰਾਂਸ ਤੱਕ ਹੋਇਆ। ਦੋ ਹਜ਼ਾਰ ਬਾਰਾਂ 'ਚ ਫਰਾਂਸ ਦੇ ਸਾਬਕਾ ਰਾਸ਼ਟਰਪਤੀ ਨਿਕੋਲਸ ਸਰਕੋਜੀ ਦੇ ਸਹਿਯੋਗੀ ਨੂੰ ਇਸ ਘੁਟਾਲੇ 'ਚ ਦੋਸ਼ੀ ਬਣਾਇਆ ਗਿਆ। ਅਰੂਸਾ ਆਲਮ ਦੀ ਚਰਚਾ ਇੱਕ ਸੁਲਝੇ ਹੋਏ ਪੱਤਰਕਾਰ ਦੀ ਤਰ੍ਹਾਂ ਹੁੰਦੀ ਹੈ। ਉਹਦੇ ਸੰਬੰਧੀ ਪਾਕਿਸਤਾਨ 'ਚ ਭਾਰਤ ਦੇ ਰਾਜਦੂਤ ਸ਼ਿਵ ਸ਼ੰਕਰ ਮੈਨਨ ਨਾਲ ਚੰਗੇ ਸੰਬੰਧ ਬਣਾ ਲਏ ਸੀ। ਤਾਂ ਮੈਨਨ ਭਾਰਤ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸਰਕਾਰ ਮੌਕੇ ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਤੇ ਵਿਦੇਸ਼ ਸੈਕਟਰੀ ਰਹੇ। ਤਾਂ ਮੈਨਨ ਦੇ ਪ੍ਰਭਾਵ ਕਾਰਨ ਅਰੂਸਾ ਆਲਮ ਨੂੰ ਭਾਰਤ ਦਾ ਇੱਕ ਵਿਸ਼ੇਸ਼ ਵੀਜ਼ਾ ਮਿਲਿਆ, ਜੋ ਕਿ ਪੱਤਰਕਾਰ ਲਈ ਬਹੁਤ ਮਾਣ ਵਾਲੀ ਗੱਲ ਹੈ। ਉਸ ਵੇਲੇ ਭਾਜਪਾ ਆਗੂ ਅਰੁਣ ਜੇਤਲੀ ਨੇ ਵੀ ਕੈਪਟਨ ਅਮਰਿੰਦਰ ਸਿੰਘ ਅਤੇ ਅਰੂਸਾ ਆਲਮ ਦੀ ਦੋਸਤੀ ਬਾਰੇ ਟਿੱਪਣੀ ਕੀਤੀ ਸੀ। ਤਾਂ ਦੋ ਹਜ਼ਾਰ ਦੋ ਦੇ ਵਿੱਚ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣ ਗਈ, ਜਿਹਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਣੇ। ਕੈਪਟਨ ਅਮਰਿੰਦਰ ਸਿੰਘ ਤੋਂ ਪੰਜਾਬੀਆਂ ਨੂੰ ਬਹੁਤ ਆਸਾਂ ਸੀ। ਹੁਣ ਕੈਪਟਨ ਉਹਨਾਂ ਦੀਆਂ ਆਸਾਂ ਤੇ ਪੂਰਾ ਵੀ ਉਤਰਦਾ ਸੀ। ਉਹਨੇ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਤੇ ਭਾਰਤ ਤੇ ਪਾਕਿਸਤਾਨ ਦੇ ਸਬੰਧਾਂ ਨੂੰ ਮਜ਼ਬੂਤ ਕਰਨ ਦਾ ਬੀੜਾ ਵੀ ਚੁੱਕਿਆ। ਹੁਣ ਭਾਰਤੀ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਪਾਕਿਸਤਾਨ ਪੰਜਾਬ ਦੇ ਮੁੱਖ ਮੰਤਰੀ ਪਰਵੇਜ਼ ਇਲਾਹੀ ਵਿੱਚ ਨੇੜਤਾ ਬਣੀ। ਕੈਪਟਨ ਅਮਰਿੰਦਰ ਸਿੰਘ ਪਾਕਿਸਤਾਨ ਚਲੇ ਗਏ ਸੀ। ਲਾਹੌਰ ਦੇ ਵਿਰਾਸਤੀ ਫਲੈਟੀ ਹੋਟਲ ਇਹਦੇ 'ਚ ਪਾਕਿਸਤਾਨੀ ਪੰਜਾਬ ਦੇ ਭਾਰਤੀ ਪੰਜਾਬ ਦੀ ਮੀਟਿੰਗ ਹੋਈ। ਉਸ ਮੀਟਿੰਗ 'ਚ ਪਾਕਿਸਤਾਨੀ ਪੰਜਾਬ ਦੇ ਮੁੱਖ ਮੰਤਰੀ ਪਰਵੇਜ਼ ਇਲਾਹੀ, ਫਖਰ ਜ਼ਮਾਨ ਤੋਂ ਇਲਾਵਾ ਪਾਕਿਸਤਾਨ ਦੇ ਹੋਰ ਵਿਦਵਾਨ ਤੇ ਭਾਰਤੀ ਪੰਜਾਬ ਦੇ ਮੁੱਖ ਮੰਤਰੀ captain Amarinder Singh, doctor Deepak Manmohan Singh, doctor Satinder Noor ਇਹ ਸ਼ਾਮਲ ਹੋਏ। ਮੁੱਦਾ ਇੱਕੋ ਹੀ ਸੀ ਕਿ ਵਿਸ਼ਵ ਦੇ ਪੰਜਾਬੀਆਂ ਨੂੰ ਇਕਮੁੱਠ ਕੀਤਾ ਜਾਵੇ, ਜਿਸ ਲਈ ਪਾਕਿਸਤਾਨੀ ਪੰਜਾਬ ਨੇ Institute of Language Literature and Culture Society ਬਣਾਈ ਸੀ, ਜਦਕਿ ਭਾਰਤੀ ਪੰਜਾਬ ਨੇ ਉਸ ਵੇਲੇ ਵਰਲਡ ਪੰਜਾਬੀ ਸੈਂਟਰ ਬਣਾਉਣ ਦਾ ਕੰਮ ਸ਼ੁਰੂ ਕੀਤਾ। ਕੈਪਟਨ ਅਮਰਿੰਦਰ ਸਿੰਘ ਉਸ ਵੇਲੇ ਪਾਕਿਸਤਾਨੀ ਪੰਜਾਬ 'ਚ ਪਾਕਿਸਤਾਨੀ ਸਰਕਾਰ ਦੀ ਮਹਿਮਾਨ ਨਵਾਜ਼ੀ ਦਾ ਆਨੰਦ ਮਾਣ ਰਿਹਾ ਸੀ।
ਤਾਂ ਉਹਨਾਂ ਦਿਨਾਂ 'ਚ ਕੈਪਟਨ ਅਮਰਿੰਦਰ ਸਿੰਘ ਦੀ ਮੁਲਾਕਾਤ ਅਰੂਸਾ ਆਲਮ ਨਾਲ ਹੋਈ। ਹੁਣ ਅਰੂਸਾ ਆਲਮ ਤੇ ਕੈਪਟਨ ਅਮਰਿੰਦਰ ਸਿੰਘ ਦੀ ਚਰਚਾ ਪਾਕਿਸਤਾਨੀ ਮੀਡੀਆ 'ਚ ਹੋਈ। ਇਹ ਚਰਚਾ ਪੰਜਾਬ ਦੇ ਮੀਡੀਆ ਵਿੱਚ ਵੀ ਹੋਣ ਲੱਗੀ। ਸਭ ਤੋਂ ਪਹਿਲਾਂ ਇਸ ਸੰਬੰਧੀ ਰਿਪੋਰਟ ਦੇਸ਼ ਸੇਵਕ ਅਖਬਾਰ ਨੇ ਛਾਪੀ। ਤਾਂ ਅਰੂਸਾ ਆਲਮ ਨੇ ਭਾਰਤ ਅਤੇ ਪਾਕਿਸਤਾਨ 'ਚ ਵਧੀਆ ਸਬੰਧ ਸਿਰਜਣ ਲਈ ਕਵਾਇਦ ਸ਼ੁਰੂ ਕੀਤੀ। ਉਹ ਹਿੰਦੁਸਤਾਨ ਟਾਈਮਜ਼ ਅਖਬਾਰ ਦੇ ਪੱਤਰਕਾਰ ਮਨਰਾਜ ਨਾਲ ਗੱਲ ਕਰਦੀ ਹੋਈ ਕਹਿੰਦੀ ਹੈ ਕਿ ਉਹਦੀ ਕੈਪਟਨ ਅਮਰਿੰਦਰ ਸਿੰਘ ਨਾਲ ਜਲੰਧਰ ਵਿੱਚ ਮੀਟਿੰਗ ਹੋਈ, ਕਿਉਂਕਿ ਉਹ ਆਪਣੀ ਪੱਤਰਕਾਰਤਾ ਦੀ ਜਥੇਬੰਦੀ ਸਾਫਮਾ ਅਧੀਨ ਭਾਰਤ ਅਤੇ ਪਾਕਿਸਤਾਨ ਨਾਲ ਚੰਗੇ ਸਬੰਧਾਂ ਦੀ ਚਾਹਵਾਨ ਸੀ। ਪਰਵੇਜ਼ ਇਲਾਹੀ ਦੀ ਭਾਰਤ ਫੇਰੀ ਬਾਰੇ ਵੀ ਉਹ ਬੜੀ ਉਤਸੁਕ ਰਹਿੰਦੀ ਹੈ ਤੇ ਉਹਨੇ ਚੰਡੀਗੜ੍ਹ ਵਿੱਚ ਵੀ ਬੜੇ ਖੁੱਲ੍ਹਦਿਲੀ ਨਾਲ ਕਿਹਾ ਕਿ ਜੇਕਰ ਉਹਦਾ ਵੱਸ ਚੱਲੇ ਤਾਂ ਪਾਕਿਸਤਾਨ ਬਾਰਡਰ ਖੁੱਲ੍ਹ ਜਾਵੇ ਤੇ ਸਵੇਰ ਦਾ ਭੋਜਨ ਪਟਿਆਲੇ ਕਰੇ ਤੇ ਰਾਤ ਦਾ ਭੋਜਨ ਲਾਹੌਰ 'ਚ ਕਰੇ। ਅਰੂਸਾ ਆਲਮ ਅੱਗੇ ਭਾਰਤ ਪਾਕਿਸਤਾਨ ਦੇ ਸਬੰਧਾਂ ਬਾਰੇ ਵੀ ਕਹਿੰਦੀ ਹੈ, ਮੁੰਬਈ ਧਮਾਕੇ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਸੰਬੰਧ ਕਾਫੀ ਖਰਾਬ ਹੋਏ। ਚਾਹੀਦਾ ਹੈ ਕਿ ਦੋਵੇਂ ਮੁਲਕ ਗੱਲਬਾਤ ਨੂੰ ਅੱਗੇ ਤੋਰਨ, ਦੋਹਾਂ ਮੁਲਕਾਂ ਦੇ ਲੋਕਾਂ ਨੂੰ ਮਿਲਣ ਦੀ ਇਜਾਜ਼ਤ ਹੋਵੇ, ਪੱਤਰਕਾਰਾਂ ਨੂੰ ਬਾਤਚੀਤ ਕਰਨ ਦੀ ਆਗਿਆ ਹੋਵੇ ਤਾਂ ਸ਼ਾਂਤੀ ਹੋ ਸਕਦੀ ਹੈ। ਹੁਣ ਪਾਕਿਸਤਾਨ ਥੋੜ੍ਹਾ ਅੱਗੇ ਵਧਿਆ ਹੈ, ਪਰ ਭਾਰਤ ਗੱਲਬਾਤ ਲਈ ਤਿਆਰ ਨਹੀਂ ਹੈ। ਆਲਮ ਸਿਆਚਿਨ ਵੱਲ ਇਸ਼ਾਰਾ ਕਰਦੀ ਹੋਈ ਕਹਿੰਦੀ ਕਿ ਇਹ ਇੱਕ ਸਮਝੌਤਾ ਸੀ, ਉਹ ਉੱਥੋਂ ਸੈਨਾ ਵਾਪਸ ਲੈਣਾ ਚਾਹੁੰਦੇ ਸੀ। ਦਸਤਖਤ ਕਰਨਾ ਵੀ ਆਸਾਨ ਸੀ, ਪਰ ਸਾਈਨ ਨਹੀਂ ਹੋਏ। ਕਸ਼ਮੀਰ ਮੁੱਦੇ ਤੇ ਵੀ ਅਰੂਸਾ ਬੋਲੀ ਹੈ। ਉਹ ਕਹਿੰਦੀ ਕਿ ਦੋਵਾਂ ਪੱਖਾਂ ਨੂੰ ਇਹ ਮਾਮਲਾ ਪਿੱਛੇ ਰੱਖਣਾ ਚਾਹੀਦਾ, ਅੱਗੇ ਵਧਣ ਲਈ ਅਤੇ ਅਰਥ ਵਿਵਸਥਾ ਲਈ ਕੰਮ ਕਰਨਾ ਚਾਹੀਦਾ। ਕਸ਼ਮੀਰ ਮੁੱਦੇ ਤੇ ਲੱਖਾਂ ਲੋਕ ਬੰਧਕ ਬਣਾਏ ਗਏ, ਜਦਕਿ ਸਾਨੂੰ ਸਿੱਖਿਆ ਅਤੇ ਸਿਹਤ ਸਹੂਲਤਾਂ ਦਾ ਪੂਰਾ ਅਧਿਕਾਰ ਹੈ। ਅਰੂਸਾ ਆਲਮ ਕੈਪਟਨ ਅਮਰਿੰਦਰ ਸਿੰਘ ਨਾਲ ਸੰਬੰਧਾਂ ਬਾਰੇ ਵੀ ਕਹਿੰਦੀ ਕਿ ਉਹ ਸਿਰਫ ਦੋਸਤ ਨੇ। ਮੇਰੇ ਦੋਸਤ ਨੂੰ ਕਿਤਾਬ ਵਿੱਚ ਖੁਸ਼ਵੰਤ ਸਿੰਘ ਨੇ ਬੜੀ ਸਮਝਦਾਰੀ ਨਾਲ ਉਭਾਰਿਆ, ਜਿਸ ਲਈ ਮੈਂ ਬਹੁਤ ਖੁਸ਼ ਹਾਂ। ਸਾਡੇ ਰਿਸ਼ਤੇ ਦਾ ਮੁੱਦਾ ਬੜਾ ਸੰਵੇਦਨਸ਼ੀਲ ਹੈ। ਕਹਿੰਦੀ ਮੈਂ ਇੱਕ ਮੁਸਲਿਮ ਔਰਤ ਹਾਂ, ਤੁਸੀਂ ਜਾਣਦੇ ਹੋ ਕਿ ਲੋਕ ਪਿੱਠ ਪਿੱਛੇ ਕਿਵੇਂ ਸੋਚਦੇ ਨੇ, ਕੱਟੜਪੰਥੀ ਹੈ, ਅੱਤਵਾਦੀ ਹੈ, ਇੱਦਾਂ। ਹੁਣ ਪਾਕਿਸਤਾਨ 'ਚ ਔਰਤਾਂ ਮੁਸੀਬਤ ਵਿੱਚ ਨੇ, ਗੋਲੀਆਂ ਨਾਲ ਔਰਤਾਂ ਦੀ ਮੁਸਕਾਨ ਖਤਮ ਕੀਤੀ ਜਾਂਦੀ, ਵਿਦੇਸ਼ ਜਾਣ ਤੋਂ ਉਹ ਸਿਰ ਹਿਲਾ ਕੇ ਨਾਂਹ ਕਰ ਦਿੰਦੀ ਹੈ। ਪੱਤਰਕਾਰ ਦੇ ਪੁੱਛਣ 'ਤੇ ਉਹ ਕਹਿੰਦੀ ਹੈ ਕਿ ਉਹਦੇ ਦੋ ਬੇਟੇ ਨੇ, ਇੱਕ ਫਖਰੇ ਆਲਮ ਇੱਕ ਟੀਵੀ ਹੋਸਟ ਤੇ ਗਾਇਕ ਹੈ, ਦੂਜਾ ਢਾਕਾ ਦੇ ਵਿੱਚ ਵਕੀਲ ਹੈ। ਉਹ ਕਹਿੰਦੀ ਕਿ ਉਹ ਇੱਕ ਚੰਗੀ ਤੇ ਇਮਾਨਦਾਰ ਔਰਤ ਹੈ, ਉਹਨੂੰ ਕਦੇ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਪੱਤਰਕਾਰ ਉਹਨੂੰ ਉਹਦੀ ਉਮਰ ਬਾਰੇ ਪੁੱਛਦਾ ਤਾਂ ਉਹ ਮੁਸਕਰਾ ਕੇ ਕਹਿੰਦੀ ਕਿ ਮੇਰੀ ਉਮਰ ਬਾਹਠ ਸਾਲ ਹੈ। ਤਾਂ ਤੇਈ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ, ਮਤਲਬ ਕਿ ਉਹਦੀ ਬਾਹਠ ਸਾਲ ਦੀ ਉਮਰ ਸੀ ਜਦੋਂ ਉਦੋਂ ਪੁੱਛਿਆ ਸਵਾਲ ਉਹਨੇ, ਸਤਾਰਾਂ ਦੀ ਗੱਲ ਹੈ। ਪਰ ਉਹ ਕਹਿੰਦੀ ਬਹੁਤ ਸਾਰੇ ਸਾਲ ਛੋਟੀ ਨਜ਼ਰ ਆਉਂਦੀ ਹੈ, ਮਤਲਬ ਕਿ ਇੰਨੀ ਉਮਰ ਦੀ ਕਹਿੰਦੀ ਮੈਂ ਲੱਗਦੀ ਨਹੀਂ ਹੈਗੀ।
ਤਾਂ ਰੋਜ਼ਾਨਾ ਕਹਿੰਦੀ ਮੈਂ ਯੋਗਾ ਕਰਦੀ ਹਾਂ। ਜਦੋਂ ਪੱਤਰਕਾਰ ਪੁੱਛਦਾ ਕਿ ਕੋਈ ਇੱਦਾਂ ਦੀ ਗੱਲ ਜੋ ਕੈਪਟਨ ਦੇ ਬਾਰੇ ਉਜਾਗਰ ਕਰਨੀ ਹੋਵੇ, ਤਾਂ ਉਹ ਕਹਿੰਦੀ ਕਿ ਲੇਖਕ ਖੁਸ਼ਵੰਤ ਸਿੰਘ ਨੇ ਕਿਤਾਬ ਲਿਖ ਕੇ ਇਨਸਾਫ ਕੀਤਾ ਹੈ, ਸਾਰੇ ਪਹਿਲੂ ਉਹਨੇ ਕਿਤਾਬ 'ਚ ਲਿਆਨੇ। ਅਰੂਸਾ ਆਲਮ ਕਹਿੰਦੀ ਕਿ ਉਹ ਅਮਰਿੰਦਰ ਸਿੰਘ ਦੀ ਸਾਦਗੀ ਤੇ ਆਂਖੋਂ ਕੀ ਸ਼ਰਮ ਤੋਂ ਪ੍ਰਭਾਵਿਤ ਹੈ। ਇਹ ਨਹੀਂ ਪਤਾ ਵੀ ਹੁਣ ਇਹ ਵੀ ਪੂਰਾ ਬੈਲੀ ਹੈ ਕੈਪਟਨ। ਹੁਣ ਭਾਰਤੀ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵਰਲਡ ਦੇ ਪੰਜਾਬੀ ਭਾਈਚਾਰੇ ਨੂੰ ਇਕਮੁੱਠ ਕਰਨ ਲਈ ਪਾਕਿਸਤਾਨ ਦੇ ਫਲੇਟੀ ਹੋਟਲ 'ਚ ਪਾਏ ਮਤੇ ਦੇ ਮੱਦੇਨਜ਼ਰ ਪਟਿਆਲੇ ਦੀ ਪੰਜਾਬ ਯੂਨੀਵਰਸਿਟੀ 'ਚ ਵਰਲਡ ਪੰਜਾਬੀ ਸੈਂਟਰ ਦਾ ਨੀਂਹ ਪੱਥਰ ਤਿੰਨ ਦਸੰਬਰ ਦੋ ਹਜ਼ਾਰ ਚਾਰ ਨੂੰ ਰੱਖਿਆ ਸੀ ਤੇ ਉਹਦਾ ਪਹਿਲਾ ਡਾਇਰੈਕਟਰ ਜੇ ਐਸ ਗਰੇਵਾਲ ਨੂੰ ਲਾਇਆ ਗਿਆ, ਦੂਜਾ ਡਾਕਟਰ ਦੀਪਕ ਮਨਮੋਹਨ ਸਿੰਘ ਬਣਿਆ, ਤੀਜਾ ਡਾਕਟਰ ਦਲਵੀਰ ਸਿੰਘ ਢਿੱਲੋਂ ਤੇ ਅੱਜ ਕੱਲ੍ਹ ਜਾਣੀ ਕਿ ਡਾਕਟਰ ਬਲਕਾਰ ਸਿੰਘ ਡਾਇਰੈਕਟਰ ਦੀ ਸੇਵਾ ਨਿਭਾ ਰਿਹਾ। ਹੁਣ ਤਾਂ ਸ਼ਾਇਦ ਪਤਾ ਨਹੀਂ ਕਿਹੜਾ ਹੋਊਗਾ। ਮੁੜ ਕੇ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਪਰ ਪੰਜਾਬ ਸਥਾਪਿਤ ਕੀਤੇ ਵਰਲਡ ਪੰਜਾਬੀ ਸੈਂਟਰ ਵੱਲੋਂ ਸਰਕਾਰ ਦੀ ਨਜ਼ਰ ਸਵੱਲੀ ਨਹੀਂ ਹੋਈ। ਇਸ ਲਈ ਪੰਜਾਬ ਸਰਕਾਰ ਨੂੰ ਦੋ ਕਰੋੜ ਰੁਪਏ ਦੀ ਐਫ ਡੀ ਕਰਾਉਣੀ ਪਈ ਸੀ ਤੇ ਤਿੰਨ ਕਰੋੜ ਰੁਪਈਏ ਇਮਾਰਤ ਲਈ ਦੇਣੇ ਸਨ। ਹੁਣ ਕੈਪਟਨ ਨੇ ਦੋ ਕਰੋੜ ਰੁਪਏ ਦੀ ਐਫ ਡੀ ਤਾਂ ਕਰਵਾਤੀ, ਪਰ ਸੋਲਾਂ ਸਾਲ ਬੀਤ ਜਾਣ ਤੋਂ ਬਾਅਦ ਅਜੇ ਤੱਕ ਇਸ ਸੈਂਟਰ ਨੂੰ ਪੰਜਾਬ ਸਰਕਾਰ ਨੇ ਇੱਕ ਵੀ ਰੁਪਈਆ ਨਹੀਂ ਦਿੱਤਾ ਹੈਗਾ। ਇਸ ਕਰਕੇ ਵਿਸ਼ਵ ਦੇ ਪੰਜਾਬੀਆਂ ਲਈ ਕੇਂਦਰ ਬਣਨ ਦਾ ਕੰਮ ਵਿਚਾਲੇ ਹੀ ਰਹਿ ਗਿਆ, ਜਦਕਿ ਪਾਕਿਸਤਾਨ 'ਚ ਬਣਾਇਆ Institute of Language Literature and Culture 'ਚ ਪ੍ਰੋਗਰਾਮ ਹੁੰਦੇ ਰਹਿਣੇ ਆ, ਜਿਹਦੇ 'ਚ ਭਾਰਤੀ ਪੰਜਾਬ ਵਿੱਚੋਂ ਵਿਦਵਾਨ ਜਾਂਦੇ ਰਹੇ ਨੇ। ਹੁਣ ਦੋ ਹਜ਼ਾਰ ਛੇ ਤੇ ਸੱਤ 'ਚ ਅਰੂਸਾ ਆਲਮ ਤੇ ਕੈਪਟਨ ਦੇ ਨਾਂ ਇੱਕ ਦੂਜੇ ਨਾਲ ਕਾਫੀ ਜੁੜ ਗਏ। ਉਸ ਵੇਲੇ ਆਮ ਲੋਕਾਂ 'ਚ ਇਹ ਆ ਆਮ ਚਰਚਾ ਹੁੰਦੀ ਸੀ ਕਿ ਅਰੂਸਾ ਆਲਮ ਤੇ ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਕੋਈ ਅਫੇਅਰ ਚੱਲ ਰਿਹਾ। ਪਰ ਦੋ ਹਜ਼ਾਰ ਸੱਤ ਵਿੱਚ ਅਰੂਸਾ ਆਲਮ ਨੇ ਚੰਡੀਗੜ੍ਹ 'ਚ ਭਰਵੀਂ ਪ੍ਰੈਸ ਕਾਨਫਰੰਸ ਕਰਕੇ ਸਿੱਧਾ ਹੀ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਉਹ ਸਿਰਫ ਮਿੱਤਰ ਨੇ, ਮਿੱਤਰ ਹੋਣਾ ਕੋਈ ਗੁਨਾਹ ਨਹੀਂ ਹੈ। ਉਸ ਵੇਲੇ ਅਰੂਸਾ ਆਲਮ ਨੂੰ ਮੀਡੀਆ ਨੇ ਕਈ ਸਾਰੇ ਸਵਾਲ ਵੀ ਪੁੱਛੇ ਸੀ, ਪਰ ਅਰੂਸਾ ਆਲਮ ਉਸ ਵੇਲੇ ਬੜੀ ਸਿਆਣੀ ਪੱਤਰਕਾਰ ਵਾਂਗ ਸਾਰੇ ਮੀਡੀਆ ਨੂੰ ਬੜੇ ਸੁਲਝੇ ਹੋਏ ਜਵਾਬ ਦੇ ਕੇ ਬੇਬਾਕ ਕਰ ਗਈ ਸੀ। ਤਾਂ ਅਰੂਸਾ ਆਲਮ ਦਾ ਹੁਸਨ ਤੇ ਉਹਦੀ ਖੂਬਸੂਰਤੀ ਵੇਖ ਕੇ ਕਈ ਪੱਤਰਕਾਰ ਨਿਹਾਲ ਵੀ ਹੋਏ ਸੀ ਤੇ ਮੀਡੀਆ 'ਚ ਅਰੂਸਾ ਦੇ ਹੁਸਨ ਦੇ ਕਈ ਦਿਨ ਚਰਚੇ ਵੀ ਚੱਲਦੇ ਰਹੇ। ਤਾਂ ਪੰਜਾਬ ਦੇ ਪਿੰਡਾਂ ਵਿੱਚ ਵੀ ਇਹ ਗੱਲਾਂ ਚੱਲੀਆਂ ਸੀ। ਪਿੰਡਾਂ ਵਿੱਚ ਤਾਂ ਲੋਕ ਇੱਦਾਂ ਕਹਿੰਦੇ ਹੀ ਸੁਣੇ ਗਏ ਸੀ ਕਿ ਸਾਡਾ ਮਹਾਰਾਜਾ ਪਾਕਿਸਤਾਨੀ ਔਰਤ ਨੂੰ ਲੈ ਕੇ ਆਇਆ। ਇਹ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ ਕਿ ਪਾਕਿਸਤਾਨੀ ਔਰਤ ਨੂੰ ਹੀ ਆਪਣੀ ਗੁਲਾਮ ਬਣਾ ਲਿਆ ਮਹਾਰਾਜਾ ਸਾਹਿਬ ਨੇ, ਇੱਦਾਂ ਦੀਆਂ ਗੱਲਾਂ। ਸੋ ਉਸ ਵੇਲੇ ਕੁਝ ਜਬਲੀ ਵਿਦਵਾਨ ਲੋਕਾਂ ਵੱਲੋਂ ਵੀ ਇਹ ਕਿਹਾ ਜਾਣ ਲੱਗ ਪਿਆ ਸੀ ਕਿ ਔਰਤ ਮਰਦ ਦੀ ਦੋਸਤ ਕਿਵੇਂ ਹੋ ਸਕਦੀ ਹੈ। ਔਰਤ ਤੇ ਮਰਦ ਦਾ ਜਾਂ ਤਾਂ ਕੋਈ ਰਿਸ਼ਤਾ ਹੁੰਦਾ ਏ, ਜਿਵੇਂ ਮਾਂ, ਭੈਣ, ਧੀ, ਨੂੰਹ ਵਗੈਰਾ ਵਗੈਰਾ, ਜਾਂ ਫਿਰ ਉਹ ਔਰਤ ਤੇ ਮਰਦ ਹੀ ਹੁੰਦੇ ਆ। ਔਰਤ ਤੇ ਮਰਦ ਦੀ ਦੋਸਤੀ ਸਾਡੇ ਸਮਾਜ 'ਚ ਪ੍ਰਵਾਨ ਨਹੀਂ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ, ਪੰਜਾਬ ਦੇ ਲੋਕਾਂ ਦਾ ਹੀਰੋ ਸੀ, ਮੰਨਦੇ ਸੀ ਇੱਕ ਧਿਰੇ ਨੂੰ, ਤਾਂ ਉਹਨੂੰ ਸਮਾਜਿਕ ਕਦਰਾਂ ਕੀਮਤਾਂ ਬਣਾ ਕੇ ਰੱਖਣੀਆਂ ਚਾਹੀਦੀਆਂ ਸੀ।
ਤਾਂ ਉਸ ਦੇ ਨਾਲ ਪਰਾਈ ਔਰਤ ਦੀ ਨੇੜਤਾ ਨੂੰ ਸਮਾਜ ਪ੍ਰਵਾਨ ਨਹੀਂ ਕਰੇਗਾ। ਪਰ ਇੱਥੇ ਵੀ ਲੋਕ ਜਵਾਬ ਦੇਣ ਵਾਲੇ ਨੇ, ਜਿਵੇਂ ਕਿ ਕਹਿੰਦੇ ਕਿ ਵੱਡੇ ਲੋਕਾਂ ਦੇ ਵੱਡੇ ਔਗਣ ਵੀ ਅਣਦੇਖੇ ਕਰ ਲਏ ਜਾਂਦੇ, ਪਰ ਜੇਕਰ ਗਰੀਬ ਦੀ ਧੀ ਦੀ ਕਾਲਜ ਜਾਂਦੀ ਦੀ ਚੁੰਨੀ ਵੀ ਫਟੀ ਨਜ਼ਰ ਆ ਜਾਵੇ ਤਾਂ ਉਹਦੀਆਂ ਮਹੱਲਿਆਂ ਦੇ ਵਿੱਚ ਗੱਲਾਂ ਹੋ ਜਾਂਦੀਆਂ। ਅਰੂਸਾ ਆਲਮ ਵੱਲੋਂ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਗੱਲਾਂ ਹੋਈਆਂ, ਪਰ ਪਾਣੀ ਤੇ ਆਈ ਝੱਗ ਵਾਂਗ ਸਾਰੀਆਂ ਦਬ ਗਈਆਂ। ਅਰੂਸਾ ਆਲਮ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਮਿਲਵਰਤਨ ਦੀ ਚਰਚਾ ਪਾਕਿਸਤਾਨੀ ਮੀਡੀਆ ਵਿੱਚ ਵੀ ਹੁੰਦੀ ਸੀ। ਹੁਣ ਕੈਪਟਨ ਪੰਜਾਬ ਚੋਂ ਸਰਕਾਰ ਚਲੀ ਸੀ ਕੈਪਟਨ ਦੀ ਪੰਜਾਬ ਚੋਂ, ਹੁਣ ਕੈਪਟਨ ਅਮਰਿੰਦਰ ਸਿੰਘ ਦਸ ਸਾਲਾਂ ਤੋਂ ਪੰਜਾਬ ਦੀ ਸੱਤਾ ਤੋਂ ਦੂਰ ਰਿਹਾ, ਪਰ ਅਰੂਸਾ ਆਲਮ ਨਾਲ ਮਹਾਰਾਜਾ ਅਮਰਿੰਦਰ ਸਿੰਘ ਦਾ ਮਿਲਵਰਤਨ ਜਾਰੀ ਰਿਹਾ। ਇਹਨਾਂ ਦਿਨਾਂ 'ਚ ਕੈਪਟਨ ਅਮਰਿੰਦਰ ਸਿੰਘ ਨੇ ਕਿਤਾਬ ਵੀ ਲਿਖੀ। ਚਰਚਾ ਇਹ ਵੀ ਰਹੀ ਸੀ ਕਿ ਇਤਿਹਾਸਕ ਕਿਤਾਬ ਆਖਰੀ ਲਮਹੇ ਦੀ ਦਾਸਤਾਨ, ਲਾਹੌਰ ਦਰਬਾਰ ਦਾ ਚੜ੍ਹਦਾ ਤੇ ਡੁੱਬਦਾ ਸੂਰਜ, ਹਾਂਜੀ, ਇਹ ਲਿਖਣ ਲਈ ਸਮੱਗਰੀ ਇਕੱਠੀ ਕਰਨ ਵਿੱਚ ਵੀ ਅਰੂਸਾ ਆਲਮ ਨੇ ਥੋੜ੍ਹਾ ਮੋਟਾ ਰੋਲ ਨਿਭਾਇਆ, ਪਰ ਇਹਦੇ ਤੱਥ ਸਾਹਮਣੇ ਨਹੀਂ ਆਏ। ਜਦੋਂ ਮੁੜ ਕੇ ਫੇਰ ਦੋ ਹਜ਼ਾਰ ਸਤਾਰਾਂ ਮਾ ਕੈਪਟਨ ਅਮਰਿੰਦਰ ਸਿੰਘ ਸਰਕਾਰ ਪੰਜਾਬ 'ਚ ਬਣੀ ਤਾਂ ਕੈਪਟਨ ਅਮਰਿੰਦਰ ਦੀ ਜ਼ਿੰਦਗੀ 'ਚ ਨਵਾਂ ਸੂਰਜ ਚੜ੍ਹਿਆ ਸੀ। ਸਾਰੇ ਪੰਜਾਬ 'ਚ ਖੁਸ਼ੀ ਦੀ ਲਹਿਰ ਸੀ। ਇੱਕ ਪਾਸੇ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ ਵਾਲੇ ਨਾ ਖੁਸ਼ ਵੀ ਸਨ, ਪਰ ਕਾਂਗਰਸ ਵਿੱਚ ਇੱਕ ਨਵੀਂ ਰੂਹ ਫੂਕੀ ਗਈ ਸੀ। ਕੈਪਟਨ ਅਮਰਿੰਦਰ ਸਿੰਘ ਦੀ ਉਸ ਵੇਲੇ ਵੀ ਭਾਰਤ ਦੀ ਸਿਆਸਤ ਵਿੱਚ ਪੂਰੀ ਚੜ੍ਹਾਈ ਹੋ ਗਈ ਸੀ, ਜਦੋਂ ਉਹਨੇ ਅੰਮ੍ਰਿਤਸਰ ਤੋਂ ਪਾਰਲੀਮੈਂਟ ਦੀਆਂ ਚੋਣਾਂ 'ਚ ਅਰੁਣ ਜੇਤਲੀ ਨੂੰ ਹਰਾਇਆ ਸੀ। ਪਰ ਹੁਣ ਤਾਂ ਜਦੋਂ ਕਾਂਗਰਸ ਦਾ ਗ੍ਰਾਫ ਕਾਫੀ ਹੇਠਾਂ ਜਾ ਰਿਹਾ ਸੀ ਤਾਂ ਪੰਜਾਬ 'ਚ ਕਾਂਗਰਸੀ ਸਰਕਾਰ ਬਣਨੀ ਬਹੁਤ ਵੱਡੀ ਗੱਲ ਸੀ, ਜਿਸ ਲਈ ਪੂਰੀ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੀ ਵੀ ਸ਼ਲਾਘਾ ਹੋ ਰਹੀ ਸੀ। ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਰੂਸਾ ਆਲਮ ਦਾ ਜਨਮ ਦਿਨ ਹਿਮਾਚਲ ਪ੍ਰਦੇਸ਼ ਦੀਆਂ ਮਸ਼ੋਬਰਾ ਦੀਆਂ ਪਹਾੜੀਆਂ 'ਚ ਮਨਾਇਆ ਗਿਆ ਸੀ, ਜਦਕਿ ਦੋ ਹਜ਼ਾਰ ਅਠਾਰਾਂ 'ਚ ਮਨਾਲੀ 'ਚ ਜਨਮ ਦਿਨ ਮਨਾਇਆ ਗਿਆ। ਦੋ ਹਜ਼ਾਰ ਉੱਨੀ ਵਿੱਚ ਵੀ ਜਨਮ ਦਿਨ ਮਨਾਇਆ ਗਿਆ। ਅਰੂਸਾ ਆਲਮ ਦੇ ਜਨਮ ਦਿਨ ਦੇ ਸਮਾਗਮ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਪੰਜਾਬ ਦੇ ਬਹੁਤ ਸਾਰੇ ਮੰਤਰੀ, ਬੜੀਆਂ ਉਤਲੇ ਦਰਜੇ ਦੀਆਂ ਔਰਤਾਂ ਜਿਹੜੀਆਂ ਇਹ ਵੀ ਸ਼ਾਮਲ ਹੋਈਆਂ। ਅਰੂਸਾ ਆਲਮ ਬਾਰੇ ਪੰਜਾਬ ਸਰਕਾਰ ਦੇ ਵਿਰੋਧੀਆਂ ਵੱਲੋਂ ਕਈ ਸਾਰੇ ਸਵਾਲ ਵੀ ਖੜ੍ਹੇ ਕੀਤੇ ਗਏ। ਹੁਣ ਪੰਜਾਬ ਵਿਧਾਨ ਸਭਾ ਦੇ ਤਤਕਾਲੀ ਵਿਰੋਧੀ ਧਿਰ ਨੇਤਾ ਸੁਖਪਾਲ ਖਹਿਰਾ ਵੱਲੋਂ ਕਈ ਸਵਾਲ ਖੜ੍ਹੇ ਕੀਤੇ ਗਏ ਸੀ। ਤੀਹ ਅਪ੍ਰੈਲ ਦੋ ਹਜ਼ਾਰ ਸਤਾਰਾਂ ਦੀ ਰਿਪੋਰਟ 'ਚ ਪੱਤਰਕਾਰ ਸੀਮਾ ਮੁਸਤਫਾ ਨੇ ਅਰੂਸਾ ਆਲਮ ਬਾਰੇ ਇੱਕ report the first lady of Punjab, Punjab ਦੀ ਪਹਿਲੀ ਔਰਤ, ਇਹਦੇ ਹੈਡਿੰਗ ਤਹਿਤ ਛਾਪੀ ਸੀਗੀ, ਜਿਹਦੇ 'ਚ ਅਰੂਸਾ ਆਲਮ ਦਾ ਪਾਕਿਸਤਾਨ ਤੋਂ ਲੈ ਕੇ ਪੰਜਾਬ ਦੇ ਸਫ਼ਰ ਬਾਰੇ ਚਰਚਾ ਕੀਤੀ ਗਈ ਹੈ। ਪਰ ਪੰਜਾਬ 'ਚ ਅਰੂਸਾ ਆਲਮ ਆਮ ਗੱਲ ਬਣ ਕੇ ਰਹਿ ਗਈ, ਆਮ ਲੋਕ ਉਹਦੀ ਚਰਚਾ ਘੱਟ ਹੀ ਕਰਦੇ ਨੇ, ਪਰ ਪੰਜਾਬ ਸਰਕਾਰ ਦੇ ਵਿੱਚ ਉਹਦੀ ਦਖਲਅੰਦਾਜ਼ੀ ਕਿੰਨੀ ਕੁ ਹੈ ਇਹਦੇ ਬਾਰੇ ਮੀਡੀਆ ਚਰਚਾ ਜ਼ਰੂਰ ਹੁੰਦੀ ਹੈ। ਅਰੂਸਾ ਆਲਮ ਨਾਲ ਦੋ ਹੋਰ ਔਰਤਾਂ ਦੀ ਸਾਂਝੀ ਤਸਵੀਰ ਨੂੰ ਲੈ ਕੇ ਮੀਡੀਆ 'ਮ ਚਰਚਾ ਹੁੰਦੀ ਹੈ। ਇਹ ਤਸਵੀਰ ਇੱਕ ਜੁਪਿੰਦਰ ਕੌਰ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀ ਹੈ। ਉਸ ਤਸਵੀਰ ਨੂੰ ਹੈਸ਼ਟੈਗ ਜਿਨ੍ਹਾਂ ਨੂੰ ਕੀਤਾ ਗਿਆ, ਉਸ ਕਰਕੇ ਇਹ ਤਸਵੀਰ ਦੀ ਅਹਿਮੀਅਤ ਹੋਰ ਵੀ ਵੱਧ ਜਾਂਦੀ ਹੈ। ਜੁਪਿੰਦਰ ਕੌਰ ਤਸਵੀਰ 'ਤੇ ਹੈਸ਼ਟੈਗ ਕਰਦੀ ਹੈ, ਜਿਵੇਂ ਕਿ C M office hashtag, chief minister hashtag, Chandigarh hashtag, Punjab hashtag, And well hashtag really hashtag love me hashtag Aroosa at the rate Chadha Anu hashtag lovely hashtag evening hashtag conversation at the rate Rafe Alam the hashtag man behind the hashtag click. ਇਸ ਕਰਕੇ ਤਸਵੀਰ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਨਾਲ ਜੁੜ ਜਾਂਦੀ ਹੈ। ਤਾਂ ਇਸ ਸੰਬੰਧੀ ਏ ਬੀ ਪੀ ਚੈਨਲ ਦੇ ਸੀਨੀਅਰ ਪੱਤਰਕਾਰ ਜਗਵਿੰਦਰ ਪਟਿਆਲ ਨੇ ਵਿਸ਼ੇਸ਼ ਤੇ ਮੌਲਿਕ ਰਿਪੋਰਟ ਛਾਪੀ, ਜਿਹਦੇ ਵਿੱਚ ਇਹ ਤਸਵੀਰ ਪੰਜਾਬ ਦੇ ਸੀ ਐਮ ਆਫਿਸ ਵਿੱਚ ਲਈ ਦੱਸੀ ਗਈ ਹੈ। ਤਸਵੀਰ 'ਚ ਵਿਚਕਾਰ ਅਰੂਸਾ ਆਲਮ ਖੜ੍ਹੀ ਹੈ ਤੇ ਇੱਕ ਪਾਸੇ ਅਨੂ ਚੱਡਾ, ਦੂਜੇ ਪਾਸੇ ਜੁਪਿੰਦਰ ਕੌਰ ਖੜ੍ਹੀ ਹੈ। ਰਿਪੋਰਟ ਮਾ ਦੱਸਿਆ ਗਿਆ ਕਿ ਦੋ ਹਜ਼ਾਰ ਸਤਾਰਾਂ ਦੇ ਅਖੀਰ 'ਚ ਚੀਫ ਖਾਲਸਾ ਦੀਵਾਨ ਦੇ ਮੁਖੀ ਚਰਨਜੀਤ ਸਿੰਘ ਚੱਡਾ ਦੀ ਇੱਕ ਇਤਰਾਜ਼ਯੋਗ ਵੀਡੀਓ ਵਾਇਰਲ ਹੋਈ ਸੀ। ਉਹ ਤੋਂ ਬਾਅਦ ਦੋ ਹਜ਼ਾਰ ਅਠਾਰਾਂ 'ਚ ਉਹਦੇ ਸੁਪੁੱਤਰ ਇੰਦਰਜੀਤ ਸਿੰਘ ਚੱਡਾ ਵੱਲੋਂ ਅੰਮ੍ਰਿਤਸਰ 'ਚ ਏਅਰਪੋਰਟ ਰੋਡ 'ਤੇ ਖੁਦਕੁਸ਼ੀ ਕਰ ਲਈ ਜਾਂਦੀ ਹੈ। ਉਹ ਖੁਦਕੁਸ਼ੀ ਨੋਟ ਵਿੱਚ ਆਪਣੀ ਖੁਦਕੁਸ਼ੀ ਦਾ ਜ਼ਿੰਮੇਵਾਰ ਇੱਕ ਆਈ ਪੀ ਐਸ ਅਧਿਕਾਰੀ ਸਿਧਾਰਥ ਚਟੋਪਾਧਿਆ ਨੂੰ ਦੱਸਦਾ। ਸਿਧਾਰਥ ਚਟੋਪਾਧਿਆ ਜਿਹੜਾ ਇਸ ਸੰਬੰਧੀ ਜਿਹੜੀ ਹਾਈ ਕੋਰਟ ਵਿੱਚ ਅਪੀਲ ਕਰਦਾ ਉਹ, ਤਾਂ ਜਿਹਦੇ ਵਿੱਚ ਉਹ ਸਿੱਧੇ ਤੌਰ 'ਤੇ ਆਪਣੇ ਸੀਨੀਅਰ ਆਈ ਪੀ ਐਸ ਅਧਿਕਾਰੀ ਸੁਰੇਸ਼ ਅਰੋੜਾ, ਦਿਨਕਰ ਗੁਪਤਾ ਦੇ ਦੋਸ਼ ਲਾਉਂਦਾ, ਜਿਹਦੇ ਵਿੱਚ ਉਹ ਕਹਿੰਦਾ ਕਿ ਉਹ ਇੱਕ ਨਸ਼ੇ ਦੇ ਮਾਮਲੇ ਦੀ ਪੜਤਾਲ ਕਰ ਰਿਹਾ ਸੀ, ਪਰ ਸੁਰੇਸ਼ ਅਰੋੜਾ ਤੇ ਦਿਨਕਰ ਗੁਪਤਾ ਇੰਦਰਜੀਤ ਸਿੰਘ ਚੱਡਾ ਖੁਦਕੁਸ਼ੀ ਵਿੱਚ ਉਲਝਾ ਕੇ ਨਸ਼ੇ ਦੇ ਮਾਮਲੇ ਨੂੰ ਪ੍ਰਭਾਵਿਤ ਕਰ ਰਹੇ। ਤਾਂ ਮਾਣਯੋਗ ਹਾਈ ਕੋਰਟ ਵੱਲੋਂ ਕਿਹਾ ਜਾਂਦਾ ਕਿ ਉਹ ਨਸ਼ੇ ਦੇ ਮਾਮਲੇ 'ਚ ਪੜਤਾਲ ਕਰਨਗੇ, ਖੁਦਕੁਸ਼ੀ ਮਾਮਲਾ ਬਾਅਦ ਵਿੱਚ। ਤਾਂ ਸਿਧਾਰਥ ਚਟੋਪਾਧਿਆ ਮੀਡੀਆ ਵਿੱਚ ਸੀ ਐਮ ਆਫਿਸ ਦਾ ਨਾਮ ਵੀ ਲੈਂਦਾ। ਤਾਂ ਹੁਣ ਮੁੱਖ ਮੰਤਰੀ ਕੈਪਟਨ ਨੇ ਉਸ ਵੇਲੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਬੜੇ ਸਖਤ ਹੁਕਮ ਦਿੱਤੇ ਕਿ ਕੋਈ ਵੀ ਪੁਲਿਸ ਅਧਿਕਾਰੀ ਮੀਡੀਆ ਕੋਲ ਜਾਂ ਫਿਰ ਨਿਆਂਪਾਲਿਕਾ ਵਿੱਚ ਨਾ ਜਾਵੇ, ਨਹੀਂ ਤਾਂ ਉਹਦੀ ਦੋ ਮਿੰਟ ਮਾ ਛੁੱਟੀ ਹੋ ਜਾਣੀ। ਜਗਵਿੰਦਰ ਪਟਿਆਲ ਆਪਣੀ ਰਿਪੋਰਟ 'ਚ ਹੋਰ ਲਿਖਦਾ ਅੱਗੇ ਤੇ ਕਹਿੰਦਾ ਕਿ ਇਹ ਤਸਵੀਰ ਨੂੰ ਹੈਸ਼ਟੈਗ ਰਫੇ ਆਲਮ ਨੂੰ ਵੀ ਕੀਤਾ ਗਿਆ। ਰਫੇ ਆਲਮ ਅਰੂਸਾ ਆਲਮ ਦਾ ਮੁੰਡਾ ਏ, ਜੋ ਇਹ ਤਸਵੀਰ ਦੇ ਪਿੱਛੇ ਦਾ ਸੱਚ ਹੈ। ਰਫੇ ਆਲਮ ਦੁਬਈ 'ਚ ਰਹਿੰਦਾ ਤੇ ਫਿਲਮ ਨਿਰਮਾਣ ਦਾ ਕੰਮ ਕਰਦਾ ਏ। ਇੰਦਰਜੀਤ ਸਿੰਘ ਚੱਡਾ ਦੀ ਨੂੰਹ ਜੁਪਿੰਦਰ ਕੌਰ ਦਾ ਤਅੱਲਕ ਵੀ ਦੁਬਈ 'ਚ ਫਿਲਮਾਂ ਨਾਲ ਹੀ ਹੈ। ਏ ਬੀ ਪੀ ਦੀ ਟੀਮ ਜੁਪਿੰਦਰ ਕੌਰ ਦੇ ਪਤੀ ਅਨਮੋਲ ਚੱਡਾ ਦੇ ਕੋਲ ਜਾਂਦੀ ਹੈ, ਉਹ ਉਹਨੂੰ ਸਵਾਲ ਕਰਦੀ ਹੈ। ਉਹ ਕਹਿੰਦਾ ਕਿ ਮੇਰੀ ਪਤਨੀ ਦੁਬਈ ਦੀ ਹੈ, ਉੱਥੇ ਬਹੁਤ ਘੱਟ ਪਾਕਿਸਤਾਨੀ ਤੇ ਭਾਰਤੀ ਹੈ, ਇਸ ਕਰਕੇ ਕਲੋਜ਼ ਸਰਕਲ ਬਣ ਜਾਂਦਾ ਹੈ, ਉੱਥੇ ਕਿਸੇ ਨੇ ਮਿਲਵਾਇਆ ਹੋਵੇਗਾ, ਕੋਈ ਕਰੀਬੀ ਦੋਸਤੀ ਨਹੀਂ ਹੈ। ਉਹ ਅਗਲੇ ਸਵਾਲ 'ਚ ਕਹਿੰਦਾ ਕਿ ਅਰੂਸਾ ਨਾਲ ਉਹਦੀ ਕੋਈ ਮੁਲਾਕਾਤ ਨਹੀਂ ਹੋਈ, ਨਾ ਹੀ ਕੋਈ ਰਾਬਤਾ, ਨਾ ਹੀ ਕੋਈ ਵਾਸਤਾ ਹੈ। ਉਹਦੇ ਮਾਤਾ ਚੰਡੀਗੜ੍ਹ ਰਹਿੰਦੇ ਆ। ਮੇਰੇ ਪਿਤਾ ਦੇ ਖੁਦਕੁਸ਼ੀ ਨੋਟ ਵਿੱਚ ਸਿਧਾਰਥ ਚਟੋਪਾਧਿਆ ਦਾ ਨਾਮ ਆਉਂਦਾ, ਪਰ ਮੈਂ ਸੀ ਐਮ ਆਫਿਸ ਨਹੀਂ ਗਿਆ, ਮੇਰੀ ਮਾਂ ਸ਼ਾਇਦ ਗਈ ਹੋਵੇ। ਇਹ ਤੋਂ ਇੰਜ ਲੱਗਦਾ ਕਿ ਇਸ ਮਾਮਲੇ 'ਚ ਸਿੱਧਾ ਦਖਲਅੰਦਾਜ਼ੀ ਕਰਾਉਣ ਲਈ ਅਰੂਸਾ ਆਲਮ ਨੂੰ ਜੁਪਿੰਦਰ ਕੌਰ ਨੇ ਅਤੇ ਅਨੂ ਚੱਡਾ ਮਿਲੇ ਹੋਣ, ਜਿਨ੍ਹਾਂ ਲਈ ਰਸਤਾ ਰਫੇ ਆਲਮ ਨੇ ਤਿਆਰ ਕੀਤਾ ਹੋਵੇਗਾ। ਅਰੂਸਾ ਆਲਮ ਦੇ ਪ੍ਰਸ਼ਾਸਨਿਕ ਕੰਮਾਂ 'ਚ ਦਖਲਅੰਦਾਜ਼ੀ ਦੀਆਂ ਹੋਰ ਵੀ ਘਟਨਾਵਾਂ ਸਾਹਮਣੇ ਆਉਂਦੀਆਂ। ਪੰਜਾਬ ਦੇ ਹਾਈ ਕੋਰਟ ਦੇ ਵਕੀਲ ਐਚ ਸੀ ਅਰੋੜਾ ਨੇ ਦੋ ਹਜ਼ਾਰ ਅਠਾਰਾਂ 'ਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖ ਕੇ ਮੰਗ ਕੀਤੀ ਸੀ ਕਿ ਅਰੂਸਾ ਆਲਮ ਦੇ ਇੱਕ ਸਾਲ ਦੇ ਵਧਾਏ ਵੀਜ਼ੇ ਤੇ ਦੁਬਾਰੇ ਵਿਚਾਰ ਕੀਤੀ ਜਾਵੇ, ਕਿਉਂਕਿ ਅਰੂਸਾ ਆਲਮ ਪੰਜਾਬ 'ਚ ਬਿਨਾਂ ਕੋਈ ਸਰਕਾਰੀ ਅਹੁਦਾ ਹੋਣ ਦੇ ਵੀ ਪੰਜਾਬ ਸਰਕਾਰ ਦੇ ਕੰਮਾਂ 'ਚ ਦਖਲਅੰਦਾਜ਼ੀ ਕਰ ਰਹੀ ਹੈ, ਬੜੇ ਅਹਿਮ ਅਧਿਕਾਰੀ ਦੀ ਤਰ੍ਹਾਂ ਕੰਮ ਕਰ ਰਹੀ ਹੈ। ਐਡਵੋਕੇਟ ਅਰੋੜਾ ਨੇ ਉਦਾਹਰਨ ਵੀ ਦਿੱਤੀ, ਆਂਗਣਵਾੜੀ ਵਰਕਰਾਂ ਦਾ ਸੰਘਰਸ਼ ਚੱਲ ਰਿਹਾ ਸੀ ਪਰ ਸਰਕਾਰ ਉਹਨਾਂ ਦੀਆਂ ਮੰਗਾਂ ਦੇ ਗੌਰ ਨਹੀਂ ਸੀ ਕਰ ਰਹੀ। ਤਾਂ ਆਂਗਣਵਾੜੀ ਵਰਕਰਾਂ ਨੇ ਐਲਾਨ ਕੀਤਾ ਕਿ ਉਹ ਆਪਣੀਆਂ ਮੰਗਾਂ ਮਨਵਾਉਣ ਲਈ ਅਰੂਸਾ ਆਲਮ ਨੂੰ ਖੂਨ ਨਾਲ ਚਿੱਠੀ ਲਿਖਣਗੇ। ਤਾਂ ਉਸ ਤੋਂ ਤੁਰੰਤ ਬਾਅਦ ਪੰਜਾਬ ਸਰਕਾਰ ਨੇ ਆਂਗਣਵਾੜੀ ਵਰਕਰਾਂ ਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ, ਸਗੋਂ ਮੀਟਿੰਗ ਵੀ ਕੀਤੀ। ਇਸ ਸੰਬੰਧੀ ਜਦੋਂ ਐਡਵੋਕੇਟ ਐਚ ਸੀ ਅਰੋੜਾ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਪ੍ਰਧਾਨ ਮੰਤਰੀ ਨੂੰ ਭੇਜਿਆ ਗਿਆ ਪੱਤਰ ਅੱਗੇ ਪੜਤਾਲ ਲਈ ਭੇਜ ਦਿੱਤਾ ਗਿਆ ਸੀ, ਪਰ ਮੁੜ ਕੇ ਉਸ ਬਾਰੇ ਕੁਝ ਵੀ ਪਤਾ ਨਹੀਂ ਕਿ ਉਹ ਪੱਥਰ ਪੱਤਰ ਕਿੱਥੇ ਗਾਇਬ ਹੋ ਗਿਆ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਗੱਲਬਾਤ ਅਰੂਸਾ ਆਲਮ ਦੇ ਬਾਰੇ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।